ਉਹਨਾਂ ਨੂੰ ਐਂ ਲੱਗਦਾ ਮੇਰੇ ਬੰਦ ਹੋ ਗਏ, ਪਰ ਐਕਚੁਅਲੀ ਉਹ ਦੂਜੇ ਖਾਤੇ 'ਚ ਵਗ ਗਏ।
ਦੂਜਾ ਕਿਹਦਾ?
ਵੀ ਜਿਵੇਂ ਅਗਲੇ ਦੇ ਦੋ ਖਾਤੇ ਹੁੰਦੇ ਜੀ,
ਦੋ ਅਕਾਊਂਟ ਚੱਲਦੇ ਹੁੰਦੇ, ਜਿਵੇਂ
ਦੋ ਖਾਤੇ ਹੁੰਦੇ ਜੀ ਕਈ ਵਾਰ ਜੀ।
ਜਿਵੇਂ ਕਹਿੰਦੇ ਕਹਿੰਦੇ ਸਰ।
ਸੁਸਾਇਟੀ ਵਾਲਾ ਹੁੰਦਾ ਜੀ ਇੱਕ ਆਮ, ਇੱਕ ਦੂਸਰਾ ਹੁੰਦਾ ਆਮ।
ਨਹੀਂ, ਤੁਸੀਂ ਫਿਰ ਜਦੋਂ ਇਹਨਾਂ ਤੁਸੀਂ ਅਟੈਚ ਹੀ ਇੱਕ ਨੂੰ ਕਰਿਆ ਕਰੋ, ਦੋ ਨੂੰ ਵੀ ਕਰ ਲਓ।
ਨਹੀਂ, ਉਹ ਉਹਦੇ 'ਚ ਆਪਾਂ ਨੂੰ ਨਹੀਂ, ਇਹ ਸਾਡੇ ਇਹਦਾ ਉਹ ਆਧਾਰ ਕਾਰਡ ਤੇ ਚੱਕਦੇ ਜੀ, ਡੀ ਬੀ ਟੀ ਦੇ
ਉਹ ਬੈਂਕ 'ਚ ਡੀਬੀਟੀ ਹੁੰਦੀ ਹੈ ਨਾ ਜੀ।
ਜੀ ਜੀ ਬੈਂਕ ਦੀ ਲੱਗਦਾ Number
ਕੇ ਵਾਈ ਸੀ ਦੇ ਹਿਸਾਬ ਤੇ ਚੱਕਦੇ ਜੀ।
D B T, direct ਬੈਨੀਫਿਟ ਟ੍ਰਾਂਸਫਰ ਜਿਹੜਾ ਹੁੰਦਾ ਬੈਂਕ 'ਚ ਕਰਦੇ ਸਰ,
ਜੀ।
ਹਾਂਜੀ,
ਉਹ ਸਾਡੇ ਨਹੀਂ, ਉਹ ਬੈਂਕ 'ਚ ਹੁੰਦਾ ਨਾ। ਕਈ ਵਾਰੀ ਦੂਸਰੇ ਨਾਲ ਅਕਾਊਂਟ ਆਧਾਰ ਕਾਰਡ ਲਿੰਕ ਹੋ ਜਾਂਦਾ, ਉਸ ਦਿੱਕਤ ਕਰਕੇ ਸਕਿਪ ਹੋ ਜਾਂਦੀ।
ਉਹ ਉਹ ਫਿਰ ਸਰ ਆਪਾਂ ਨੂੰ ਉਹ ਉਹਦਾ ਆਪਾਂ ਨੂੰ ਕਨਫਰਮ ਤਾਂ ਹੋ ਜਾਂਦਾ ਜੀ, ਆਪਾਂ ਦਫ਼ਤਰ 'ਚ ਪਤਾ ਕਰਨਾ ਚਾਹੀਦਾ ਜੀ, ਅਕਾਊਂਟ ਨੰਬਰ ਤਾਂ ਮਿਲੂਗਾ ਜੀ।
ਜਦੋਂ ਪੈਸੇ ਟ੍ਰਾਂਸਫਰ ਹੋਣੇ ਨੇ, ਉਹਦੇ ਮੋਬਾਈਲ 'ਤੇ ਨਹੀਂ ਆਉਂਦਾ ਕੋਈ ਮੈਸੇਜ?
ਹਾਂਜੀ,
ਨਹੀਂ, ਕਈ ਵਾਰੀ ਆ ਜਾਂਦਾ, ਕਈ ਵਾਰੀ ਨਹੀਂ ਵੀ ਆਉਂਦਾ।
ਕਈ ਵਾਰ ਆਉਂਦੇ ਵੀ ਨਹੀਂ ਜੀ ਮੈਸੇਜ, ਕਈ ਵਾਰ ਆ ਜਾਂਦਾ।
ਕਈ ਵਾਰ ਨਹੀਂ ਅਟੈਚ ਹੁੰਦਾ ਜੀ। ਚਲੋ ਕੋਈ ਗੱਲ ਨਹੀਂ ਸਰ, ਉਹ ਤਾਂ ਅਸੀਂ ਫਿਰ ਦਫ਼ਤਰ 'ਚ ਪਤਾ ਕਰ ਲਾਂਗੇ ਕਿਹੜੇ ਅਕਾਊਂਟ 'ਚ ਆਏ ਜੀ।
ਜੇ ਮੇਰੀ ਗੱਲ ਸੁਣ ਲਓ, ਜੇ ਮੈਨੂੰ ਪੈਸੇ ਆਉਣੇ ਹੋਣ ਮੈਂ ਤੇ ਚਾਰ ਅਕਾਊਂਟ ਰੋਜ਼ ਚੈੱਕ ਕਰਾਂ, ਕੋਈ ਖਰੇ ਕਿਹਦੇ 'ਚ ਆ ਗਿਆ, ਉਹਦੇ 'ਚ ਨਾ ਆ ਗਿਆ ਹੁਣ।
ਜੀ ਸਰ, ਤਾਂ ਥੋੜ੍ਹੀਆਂ ਹੈਗੀਆਂ ਨੇ, ਇਹਨਾਂ ਦੀ ਵੀ ਗੱਲ ਸਹੀ ਆ। ਮਤਲਬ ਵਿੱਚ ਨਾ ਸਾਡੇ ਬੰਦਿਆਂ ਨੂੰ ਐਂ ਨਹੀਂ ਪਤਾ ਜੀ ਵੀ ਮੇਰਾ ਅਕਾਊਂਟ ਹੈ ਔਰ ਹੈ ਕਿ ਨਹੀਂ ਹੈ।
ਹਾਂ
ਇਹ ਵੀ ਅਸੀਂ ਹੁਣ ਮਨਰੇਗਾ ਦੇ ਪੈਸੇ ਵੀ ਆਉਂਦੇ ਸਰ, ਇੱਕ ਮਤਲਬ ਚਲੋ ਹੁਣ ਹੁਣੀ ਤੁਹਾਡੇ ਅੱਗੇ ਹੈ ਚਲੇਗੀ ਲੇਡੀ, ਉਹਦਾ ਅਸੀਂ ਅਕਾਊਂਟ ਅਸੀਂ ਭਾਲ ਕੇ ਦਿੱਤਾ ਜੀ ਵੀ ਤੁਹਾਡਾ ਅਕਾਊਂਟ ਵੀ ਆ ਪਿਆ ਜੀ ਇੱਥੇ, ਉਹਨੂੰ ਆਪ ਨੂੰ ਪਤਾ ਵੀ ਨਹੀਂ ਸੀ।
ਹੂੰ
ਇਹ ਨਰਮੇ ਵੇਲੇ ਵੀ ਐਵੇਂ ਰੌਲੇ ਪੈਂਦੇ ਆ ਜੀ, ਇੱਕ ਦੂਜੇ ਟ੍ਰਾਂਸਫਾਰਮ ਹੋ ਜਾਂਦੇ ਆ।
ਹਾਂ ਬੂਟੇ, ਹਾਂਜੀ, ਬੂਟੇ ਦੇ ਘਰ ਵਾਲੀ ਦਾ ਜੀ।
ਹਾਂ ਨਾ, ਨਰਮੇ ਦੇ ਵੀ ਐਂ ਹੋਏ, ਕਹਿੰਦੇ ਸਾਡੇ ਆਏ ਨੇ ਪੈਸੇ ਆਏ ਪਏ ਤਿੰਨ ਤਿੰਨ ਦੋ ਦੋ ਮਹੀਨੇ ਹੋ ਗਏ।
ਨਹੀਂ, ਉਹ ਡੀਬੀਟੀ ਹੋ ਜਾਂਦੀ ਹੈ ਜੀ।
ਆ ਦੇਖਗਾ ਕਿਵੇਂ ਕੁਛ ਹੈ।
ਕੀ ਕੀ ਕਰਨਾ ਜੀ ਤੁਸੀਂ?
ਹਾਂਜੀ,
ਇਹ ਤਾਂ ਬੰਦ ਹੋਏ ਨੇ, ਮੇਰੇ ਤਾਂ ਦੋ ਵਾਰਾਂ ਆ ਕੇ ਮੁੜ ਕੇ
ਲਾਭਪਾਤਰੀ ਕਾਰਡ ਦਾ
ਇਹ ਨਹੀਂ ਹੁਣ ਖੜ
ਵੈਲਫੇਅਰ ਫਿਰ ਤੁਹਾਡੇ ਕੋਲ ਕੋਈ
ਦੇਖ ਕੇ ਲਾ ਦੀ ਹੁਣ ਆਪਾਂ ਸਾਡਾ ਹੀ ਆਪਾਂ ਸਾਡਾ ਹੁੰਦਾ
ਹਾਂ ਤੇ ਤੁਹਾਡੀ ਸਹੂਲਤਾਂ ਕਿਹੜੀ ਕਿਹੜੀਆਂ ਤੁਹਾਡੀਆਂ?
ਇੱਥੇ ਇੱਕ ਜਗਦੇਵ ਸਿੰਘ ਲਿਖੋ, ਜਗਦੇਵ ਸਿੰਘ ਜਿਹੜਾ ਜਗਦੇਵ ਤੋਂ ਕਰਾਇਆ ਨਾ, ਇੱਥੇ ਜਗਦੇਵ ਸਿੰਘ ਦਾ।
ਠੀਕ ਹੈ। ਹੁਣ ਲਾ ਸਾਈਨ ਕਰ
ਸ਼ਗਨ ਸਕੀਮ, ਸ਼ਗਨ ਸਕੀਮ ਤੇ ਮੈਰਿਜ ਨਾਲ ਤੇ ਬਥੇਰੀਆਂ ਨੇ, ਤਾਂ ਕਿਸੇ ਅਪਲਾਈ ਨਹੀਂ ਕੀਤਾ?
ਆ ਆ ਨੰਬਰਦਾਰ ਦੇ ਠੀਕ ਹੈ ਸਰ, ਓਕੇ, ਬਸ ਕਰ ਕਰ ਲਾਂਗੇ।
ਉਹੀ ਕਰਨਗੇ ਜੀ ਉਹਨਾਂ ਕੋਲ। ਨਹੀਂ, ਆਫਲਾਈਨ ਬੰਦ ਤਾਂ ਹੋ ਗਿਆ, ਪਰ ਜੇ ਇੱਥੇ ਹੀ ਤੁਹਾਡੇ ਕੋਲ ਤੁਹਾਡੇ ਕੋਲ ਹੈ ਨਹੀਂ, ਤੁਹਾਡੇ ਕੋਲ ਕੰਪਿਊਟਰ ਵਗੈਰਾ ਇੱਥੇ ਨਹੀਂ ਕਰ ਸਕਦੇ ਤੁਸੀਂ?
ਇੱਕ ਮਿੰਟ ਖੜ੍ਹ ਜਾਓ, ਖੜ੍ਹ ਜਾਓ ਦੋ ਮਿੰਟ
ਕਿਉਂ? ਨਹੀਂ, ਕੰਪਿਊਟਰ ਤਾਂ ਤੁਸੀਂ ਲੈਣਾ ਹੀ ਹੈ, ਤੁਹਾਡੇ ਕੋਲ ਦਫ਼ਤਰ 'ਚ ਨਹੀਂ ਹੈ ਤੇ ਫਿਰ ਉਹ ਵੇਚਣੇ ਨੇ। ਆਪਣੇ ਸੁਸ਼ੀਲ ਕਿੱਥੇ ਹੈ?
ਹੁਣ ਮੈਂ ਕਰ ਲਾਂਗਾ ਗੱਲ।
ਆਹ ਇਹਨਾਂ ਦਾ ਜਿਹੜਾ ਡਿਪਾਰਟਮੈਂਟ, ਇਹਨਾਂ ਦੇ ਅਗੇਂਸਟ ਲਿਖ ਕੇ ਤੋਰੋ ਵੀ ਆਪਦਾ ਜਿਹੜਾ ਇਕਵਿਪਮੈਂਟਸ ਲੈ ਕੇ ਨਹੀਂ ਆਏ ਇਹ। ਕਿਹੜਾ ਡਿਪਾਰਟਮੈਂਟ ਹੈ ਜੀ? ਤੁਸੀਂ ਆਪਾਂ ਇੱਥੇ ਮੂੰਹ ਵਿਖਾਉਣ ਵਾਸਤੇ ਥੋੜ੍ਹਾ ਆਏ ਆ।
ਨਾ ਨਾ ਨਾ, ਮੈਂ ਮੈਂ
ਜੇ ਤੁਹਾਡੇ ਕੋਲ ਕੋਈ ਆ ਜਾਏ, ਤੁਸੀਂ ਜੇ ਜੇ ਆਨਲਾਈਨ ਹੈਗਾ ਇੱਥੇ ਕਨੈਕਸ਼ਨ ਚੱਲਦਾ, ਤੁਸੀਂ ਉਹਨੂੰ ਅਪਲਾਈ ਕਰਾਓ। ਆਪਾਂ ਬਹਿ ਕੇ ਟੁਰ ਜਾਣਾ ਚਾਹ ਪੀ ਕੇ।
ਕੀ ਨਾਮ ਹੈ ਜੀ ਆਪਣਾ?
ਕੌਣ ਹੈ ਤੁਹਾਡੇ ਤਹਿਸੀਲ ਭਲਾਈ ਅਫਸਰ? ਹੈਂ,
ਲਿਆ ਫਾਰਮ ਉੱਤੇ ਗਿਆ,
ਮੋਨੂ ਕਰਦਾ, ਉਹਨਾਂ ਦਾ ਨੰਬਰ ਨੋਟ ਕਰੀ ਮੈਂ।
ਉਹ ਉਧਰ ਭੱਜ ਗਿਆ ਨਾ, ਉਹ ਖੜਾ।
ਚਲੋ ਜੀ। ਹਾਂ ਜੀ ਬੀਬੀ, ਤੁਹਾਡਾ
ਸੀ ਡੀ ਪੀ ਦਫ਼ਤਰ ਜੀ।
ਸੀ ਡੀ ਪੀ ਤੋਂ ਤੁਸੀਂ ਕੀ ਕਰ ਕਾਹਦੇ?
ਅਸੀਂ ਫਾਰਮ ਨੇ ਜੀ ਬੁਢੇਪਾ ਪੈਨਸ਼ਨ ਦੇ ਤੇ ਤਿੰਨ ਆਏ ਨੇ ਭਾਈ ਦੇਸੇ ਤੋਂ, ਇੱਕ ਕੱਲੋਂ ਦਾ ਜੀ। ਆਪਾਂ ਆਨਲਾਈਨ ਕਰਾ ਤੇ।
ਅੱਛਾ, ਆਨਲਾਈਨ ਪਾਤੇ।
ਹਾਂਜੀ
ਤੁਹਾਡੇ ਕੋਲੇ ਕੀ ਹੈ? ਕਿੱਥੇ ਪਾਉਂਦੇ ਤੁਸੀਂ? ਉਹ ਸੇਵਾ ਕੇਂਦਰ ਵਾਲਿਆਂ ਦੇ
ਹਾਂਜੀ
ਹਾਂਜੀ
ਉਹਨਾਂ ਕੋਲੇ ਜਾ ਕੇ?
ਹਾਂਜੀ, ਉਹ ਕਰ ਆਨਲਾਈਨ ਕਰ ਦਿੰਦੇ ਜੀ, ਉਹਨਾਂ ਨੇ ਰਸੀਦਾਂ ਕਢਵਾਈਆਂ ਨੇ।
ਤੇ ਤੁਹਾਡਾ ਨਹੀਂ ਉੱਥੇ ਪੈ ਸਕਦਾ ਇਸ ਸੇਵਾ ਕੇਂਦਰ 'ਚ? ਤੇ ਫਿਰ ਪਵਾਇਆ ਨਹੀਂ? ਜੇ ਕੋਈ ਆਇਆ, ਗੱਲ ਸੁਣੋ ਮੇਰੀ, ਜੇ ਤੁਹਾਡੇ ਕੋਲ ਆਪਦੇ ਕੋਲ ਇਕਵਿਪਮੈਂਟਸ ਹੈ ਤਾਂ ਤੁਸੀਂ ਲੈ ਕੇ ਆਓ, ਜੇ ਨਹੀਂ ਹੈ ਤਾਂ ਤੁਸੀਂ ਇਹ ਨਾ ਨਾ ਕਹੋ ਵੀ ਸਾਡੇ ਕੋਲ ਕੰਪਿਊਟਰ ਨਹੀਂ ਹੈ। ਆਪਣੇ ਖਿਲਾਫ ਤੁਸੀਂ ਆਪ ਹੀ ਉਹੀ ਲਿਖਵਾਈ ਜਾਂਦੇ ਯਾਰ। ਤੁਸੀਂ ਫਿਰ ਸੇਵਾ ਕੇਂਦਰ ਵਾਲੇ ਬੈਠੇ ਤਾਂ ਉਹਨਾਂ ਕੋਲੇ ਪਾਓ। ਜੇ ਤੁਸੀਂ ਇਹ ਕਹੋ ਵੀ ਜੇ ਕੋਈ ਆ ਜਾਏ ਤਾਂ ਅਸੀਂ ਉਹਨੂੰ ਐਂਟਰਟੇਨ ਕਰਾਂਗੇ, ਉਹਦੀ ਜਿਹੜੀ ਐਂਟਰੀ ਅਸੀਂ ਉਦੋਂ ਪਾਉਂਗੇ। ਤੁਸੀਂ ਕਹ
ਏ ਐਲ ਸੀ ਦਾ ਕਿੰਨਾ ਨੰਬਰ ਆ?
ਚਲੋ ਹਾਂਜੀ, ਤੁਹਾਡਾ ਕੀ ਹੈ ਜੀ?
ਪਟਵਾਰੀ ਬਾਲ ਵਿਭਾਗ ਦੇ ਪਟਵਾਰੀ
ਸਰ, ਜੱਟ ਸੈਕੰਡਰੀ
ਤੁਸੀਂ ਪਟਵਾਰੀ ਹੋ?
ਹਾਂਜੀ।
ਜੀ।
ਕੀ ਨਾਮ ਹੈ ਬੀਬੀ ਤੁਹਾਡਾ?
ਨੇਹਾ।
ਤੁਹਾਡੇ ਕੋਲ ਇਕੱਲਾ
ਹਲੋ ਹੈ ਜੀ।
ਕੱਲ੍ਹ।
ਕੱਲੋਂ?
ਕੱਲੋ ਤੇ ਸੱਦਾ ਸਿੰਘ ਵਾਲਾ ਤੇ।
ਹੋਰ ਕਿਹੜਾ ਕਿਹੜਾ ਸਰਕਲ? ਦੋਨੇ ਪਿੰਡ ਦੋ ਅਲੱਗ ਅਲੱਗ ਸਰਕਲ ਹੈ, ਇੱਕੋ ਸਰਕਲ?
ਹਾਂਜੀ। ਦੋ ਅਲੱਗ ਅਲੱਗ ਸਰਕਲ ਨੇ ਸਰ, ਚਾਰ ਪਿੰਡ ਨੇ।
ਅੱਛਾ, ਤੇ ਕਿੰਨੇ ਕੁ- ਕਿੰਨੀਆਂ ਕੁ ਰਿਪੋਰਟਸ ਵਗੈਰਾ ਕੀਤੀਆਂ ਨੇ?
ਹਾਂਜੀ। ਸਰ, ਅੱਜ ਮੈਂਨੇ ਸੱਦਾ ਸਿੰਘ ਵਾਲੇ ਤਾਂ ਪੰਜ ਕਰਕੇ ਆਈ ਸੀਗੀ, ਸੱਤ ਉਰੇ ਹੋ ਗਈਆਂ ਸੀ।
ਇੰਤਕਾਲ ਕਿੰਨੇ ਪੈਂਡਿੰਗ ਨੇ?
ਇੰਤਕਾਲ ਪੈਂਡਿੰਗ ਨੇ।
ਕੋਈ ਨਹੀਂ ਹੈ? ਵਿਦ ਇਨ ਟਾਈਮ ਲਾਈਨ ਹੈਗੇ?
ਹਾਂਜੀ, ਬਸ ਇਕੱਲੇ ਆਹੀ ਰਹਿੰਦੇ ਨੇ ਸਰ, ਜਿਹੜੇ ਐਤਕੀ ਮਹੀਨੇ ਹੋਏ ਨੇ ਆਪਣੇ ਫਰਵਰੀ 'ਚ।
ਉਹ ਕਿੰਨੇ ਨੇ ਰਿਸ- ਜਿਹੜੇ ਵਸੀਕੇ ਹੋਏ ਨੇ?
ਹਾਂਜੀ ਹਾਂਜੀ, ਬਸ ਇੱਕ ਹੀ।
ਬਿਯੋਂਡ ਟਾਈਮ ਲਾਈਨ ਕੋਈ ਨਹੀਂ ਕੋਈ ਪੈਂਡਿੰਗ?
ਨਹੀਂ ਨਹੀਂ ਸਰ।
ਇੰਤਕਾਲ ਰਜਿਸਟਰ ਕੋਲ ਹੈ?
ਹਾਂਜੀ।
ਇੰਤਕਾਲ ਰਜਿਸਟਰ ਕੋਲ ਹੀ ਹੈ?
ਚਾਲੂ ਸਰ, ਹਾਂਜੀ, ਚਾਲੂ ਗੱਡੀ 'ਚ ਪਏ ਨੇਗੇ ਇੰਤਕਾਲ। ਉਰੇ ਤਾਂ ਮੈਂ ਚੱਕ ਕੇ ਨਹੀਂ ਲਿਆਈ ਗੀ, ਜਿਹੜੇ ਚਾਲੂ ਪੜਦਾ ਨੇ ਉਹ ਤਹਿਸੀਲਦਾਰ ਸਾਹਿਬ ਤੋਂ ਕਰਵਾਉਣ ਵਾਲੇ ਪਏ ਨੇ ਬਾਕੀ।
ਵੱਧ ਦੇਖੀਏ, ਦੇਖਾਂ ਇੰਤਕਾਲ?
ਹਾਂਜੀ, ਉਹ ਗੱਡੀ 'ਚ ਪਏ ਨੇ।
ਚੱਲ ਕੋਈ ਗੱਲ ਨੀ।
ਬਾਬਾ ਤਾਂ ਠੀਕ ਹੈ।
ਹਾਂਜੀ, ਬਾਗਬਾਨ ਤੁਹਾਡੀ ਕੀ ਇੱਥੇ ਕੋਈ ਆ ਰਿਹਾ ਕੁਛ?
ਨਹੀਂ, ਆਪਣੇ ਫਿਰ ਅਵੇਅਰਨੈਸ ਵਾਸਤੇ ਜੀ ਆਪਣੇ ਆਇਆ ਸੀ।
ਯਾਰ ਤੁਸੀਂ ਬਾਗ ਬੂਗ ਲਾਓ, ਆਪਾਂ ਝੋਨੇ 'ਚ ਬਾਹਰ ਨਿਕਲੀਏ, ਨਾਲੇ ਇੰਨੀ ਵੇਖੋ ਤੁਹਾਨੂੰ ਸਬਸਿਡੀਆਂ ਦਿੰਦੇ ਨੇ।
ਬਾਗ ਦੇਖੋ ਜੀ, ਅੰਗੂਰਾਂ ਦਾ ਰਿਹਾ ਮੈਂ ਇਕਿਆਸੀ ਤੋਂ ਲੈ ਕੇ, ਮੈਂ ਨੰਬਰਦਾਰ ਹਾਂ ਜੀ।
ਹਾਂ ਹਾਂ।
ਕਰੀਏ ਕਿ ਜਦੋਂ ਫਲ ਹੀ ਨਹੀਂ ਪੈਣੋਂ ਹਟ ਗਿਆ ਜੀ ਜਮਾਂ।
ਇੱਕ ਤਾਂ ਤੁਸੀਂ ਨਾ ਵੇਖੋ ਸਾਰੇ ਮੈਂ ਇੱਕ ਮਿੰਟ, ਮੇਰੀ ਹੋਰ ਬੇਨਤੀ ਸੁਣੋ ਤੁਸੀਂ।
ਕਿੰਨੂ ਵੀ ਲਾ ਕੇ ਹਟ ਗਏ, ਕਿੰਨੂ ਧਰਤੀ ਨੇ ਨਹੀਂ ਮੰਨੇ ਜੀ। ਦੋ ਕਿੱਲੇ ਲਾਏ ਸੀਗੇ ਜੀ ਮੈਂ, ਇਹ ਗੰਗਾ ਨਗਰ ਤੋਂ ਲਏ ਸੀਗੇ ਜੀ।
ਨਹੀਂ, ਕਿੰਨੂ ਹੈ ਨਾ, ਜਿਵੇਂ ਕਿੰਨੂ ਵਗੈਰਾ ਤਾਂ ਲਾਓ ਜਿਵੇਂ।
ਹੂੰ।
ਧਰਤੀ ਨੇ ਮੰਨੇ ਨਹੀਂ ਜਦੋਂ ਅਸੀਂ ਮਿੱਟੀ ਪਰਖ ਕਰਾ ਕੇ ਤੇ ਊਂ ਜਾ ਕੇ ਲਾਏ।
ਇੱਕ ਮੈਂ ਤੁਹਾਨੂੰ ਨਾ ਇੱਕ ਮੇਰੀ ਹੋਰ ਬੇਨਤੀ ਸੁਣੋ ਤੁਸੀਂ। ਤੁਸੀਂ ਵੇਖੋ ਸਾਰੇ ਜ਼ਿਮੀਂਦਾਰ ਹੋ ਇੱਥੇ, ਹਨਾ? ਤੁਸੀਂ ਆਪਣੀਆਂ ਜ਼ਮੀਨਾਂ ਦੀ ਤਕਸੀਮ ਕਰਾਓ। ਤਕਸੀਮ, ਮੇਰੀ ਮੇਰੀ ਗੱਲ ਜਿਹਦੀ ਹੋ ਗਈ ਠੀਕ ਹੈ, ਜਿਹਦੀ ਨਹੀਂ ਹੋਈ ਮੈਂ ਉਹਦੀ ਗੱਲ ਕਰਦਾ ਮੈਂ।
ਤੁਸੀਂ ਸਾਡੀਆਂ ਤਾਂ ਹੋਈਆਂ ਜੀ।
ਦੇਖੋ, ਜੇ ਤੁਸੀਂ ਜ਼ਮੀਨ ਦੀ ਤਕਸੀਮ ਕਰਾਈ ਹੋਵੇ ਨਾ, ਕਈ ਵਾਰ ਸਰਕਾਰ ਵੱਲੋਂ ਜਾਂ ਕੁਦਰਤ ਨਾ ਕਰੇ, ਕਈ ਵਾਰ ਨੈਚੁਰਲ ਕਲੈਮਿਟੀ ਆ ਜਾਂਦੀ ਹੈ ਨਾ, ਕੁਦਰਤੀ ਮਾਰ ਪੈ ਜਾਂਦੀ ਹੈ।
ਬੜੇ ਤੁਹਾਨੂੰ ਪਤਾ ਹੈ ਜੀ।
ਫਿਰ ਇੱਕ ਖੇ- ਜਿੱਦਾਂ ਹੁਣ ਆਹ ਗੜੇਮਾਰੀ ਹੋਈ ਉੱਧਰ ਆ ਲੁਧਿਆਣੇ ਵੱਲ ਹੋਈ ਹੈ, ਉਹ ਐਂ ਇੱਕ ਤੁਸੀਂ ਕੀ ਕਹਿੰਦੇ ਉਹਨੂੰ, ਇੱਕ ਫਾਂਟ ਲੰਘ ਜਾਂਦੀ ਹੈ ਨਾ, ਲੱਸ ਜੀ ਨਿਕਲ ਜਾਂਦੀ ਹੈ।
ਹਾਂਜੀ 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 ਹਾਂਜੀ। ਫਾਂਟਾ ਹੀ ਲੰਘ ਜਾਂਦੇ ਜੀ। ਹਾਂਜੀ ਹਾਂਜੀ। ਲੈ ਲੈ ਜੀ ਲੰਘ ਜਾਂਦੇ।
ਉਹ ਜ਼ਿਮੀਂਦਾਰ ਇੱਕ ਦੀ ਕਣਕ ਮਾਰੀ ਜਾਂਦੀ ਹੈ, ਉਹ ਜਦੋਂ ਖਰਾਬਾ ਬਣਦਾ ਹੈ ਉਹ ਬਣਦਾ ਹੈ ਖੇਵੜ ਦੇ ਹਿਸਾਬ ਨਾਲ, ਜਿੰਨੇ ਹਿੱਸੇਦਾਰ ਹੁੰਦੇ ਨੇ, ਹੈ ਨਾ।
ਠੀਕ ਹੈ ਜੀ।
ਇੱਕ ਇੱਕ ਖੇਵੜ 'ਚ ਸੌ ਸੌ ਬੰਦਾ ਮਾਲਕ ਹੈ, ਹੈ ਨਾ। ਉੱਥੇ ਫਿਰ ਆਪਾਂ ਕੀ ਕਰਦੇ ਹਾਂ, ਜਦੋਂ ਫਿਰ ਆਪਣਾ ਉਹ ਖੇਵੜ ਮੁਤਾਬਕ ਹਿੱਸੇ ਮੁਤਾਬਕ ਖਰਾਬਾ ਬਣਦਾ, ਕਿਸੇ ਦਾ ਡੇਢ ਸੌ ਬਣ ਗਿਆ, ਕਿਸੇ ਦਾ ਦੋ ਸੌ ਬਣ ਗਿਆ, ਫਿਰ ਆਪਾਂ ਅਖਬਾਰ 'ਚ ਲਾਉਂਦੇ ਹਾਂ ਵੀ ਹਾਂ ਮੇਰੀ ਇੰਨੇ ਕਿੱਲੇ ਖਰਾਬ ਹੋਈ, ਮੈਨੂੰ ਖਰਾਬਾ ਮੈਨੂੰ ਡੇਢ ਸੌ ਮਿਲਿਆ।
ਠੀਕ ਹੈ।
ਮੇਰੀ ਗੱਲ ਸੁਣੋ, ਹੈ ਨਾ, ਗੱਲ ਸੁਣੋ ਮੇਰੀ, ਪਹਿਲਾਂ ਮੇਰੀ ਸੁਣ ਲਓ ਤੁਸੀਂ।
ਇਹ ਗੱਲ ਜਨਾਬ ਹੋਰ ਹੈ ਜੀ ਇਹ ਨਾ ਜੀ। ਸੁਣ ਲਓ ਜੀ।
ਦੇਖੋ ਤੁਸੀਂ ਨਾ ਕਈ ਗੱਲਾਂ ਨੂੰ ਮੈਨੂੰ ਪਤਾ, ਜਿਹੜੇ ਜਿਹੜੇ ਤੁਸੀਂ ਸਵਾਲ ਕਰਨੇ ਨੇ ਮੈਨੂੰ ਪਹਿਲਾਂ ਪਤਾ, ਮੈਂ ਆਪ ਹੀ ਜ਼ਿਮੀਂਦਾਰ ਹਾਂ।
ਮੈਂ ਵੀ ਨੰਬਰਦਾਰ ਹਾਂ।
ਠੀਕ ਹੈ, ਤੁਸੀਂ ਇਹ ਕਹਿਣਾ ਜੀ ਸਾਡੇ ਪਟਵਾਰੀ ਨਹੀਂ ਸੁਣਦਾ, ਸਾਡੀ ਫਲਾਣਾ ਨਹੀਂ ਸੁਣਦਾ, ਉਹ ਨਹੀਂ ਸੁਣਦਾ।
ਨਹੀਂ ਨਹੀਂ ਨਹੀਂ, ਇਹੋ ਜਿਹੀ ਇਹੋ ਜਿਹੀ ਗੱਲ ਨਹੀਂ ਕਹਿਣੀ ਜੀ।
ਦੇਖੋ ਗੱਲ ਸੁਣੋ ਮੇਰੀ, ਜੇ ਜੇ
ਨਹੀਂ, ਪਟਵਾਰੀ ਤਾਂ ਸਾਡੇ ਜੀ ਪੰਜ ਸਾਲ ਦਾ ਸਾਨੂੰ ਹੋ ਗਿਆ ਸਰਪੰਚ ਬਣੇ ਨੂੰ ਹੋ ਗਏ
ਪਟਵਾਰੀ ਸਾਡੇ ਜਿਨ੍ਹਾਂ ਦੇ ਵਧੀਆ ਹੁੰਦੇ ਸਾਰੇ,
ਜ਼ਿਮੀਂਦਾਰ ਜੇ ਸਹਿਮਤੀ ਨਾਲ
ਹਾਂ, ਸਾਡੇ
ਸਾਡੇ ਕੋਈ
ਤੁਸੀਂ
ਵਧੀਆ ਆਇਆ ਜੀ ਪੰਜ ਸਾਲ, ਹਾਂ,
ਕੋਈ
ਪਹਿਲਾਂ ਗੱਲ ਸੁਣੋ,
ਪਹਿਲਾਂ
ਮਾੜਾ ਨਹੀਂ।
ਜੇ ਤੁਸੀਂ ਸਹਿਮਤੀ ਨਾਲ ਤਕਸੀਮ ਕਰੋ
ਤਾਂ ਪਤਾ ਨਹੀਂ।
ਹਾਂਜੀ,
ਤਾਂ ਉਹਦਾ ਜਿਹੜਾ ਪ੍ਰੋਸੈਸ ਹੈ ਬੜਾ ਥੋੜ੍ਹਾ ਹੈ, ਦਸ ਦਿਨ ਪੰਦਰਾਂ ਦਿਨ ਦੇ ਵਿੱਚ ਤੁਹਾਡੀ ਤਕਸੀਮ ਹੋ ਜਾਏਗੀ। ਜੇ ਨਹੀਂ ਤੁਸੀਂ ਸਹਿਮਤ ਹੁੰਦੇ ਤਾਂ ਤੁਸੀਂ ਤਹਿਸੀਲਦਾਰ ਦੀ, ਨੀ ਨਾਇਬ ਤਹਿਸੀਲਦਾਰ ਦੀ, ਜਿਹੜੇ ਤੁਹਾਨੂੰ ਸਰ ਸੀ ਆਰ ਓ ਪੈਂਦਾ, ਉਹਦੀ ਕੋਰਟ ਦੇ ਵਿੱਚ ਤੁਸੀਂ ਤਕਸੀਮ ਦਾ ਕੇਸ ਫਾਈਲ ਕਰੋ, ਠੀਕ ਹੈ।
ਠੀਕ ਹੈ
ਵੇਖੋ ਤੁਹਾਨੂੰ ਮਤਲਬ ਸੱਠ ਸੱਤਰ ਸਾਲ ਤੋਂ ਆਪਾਂ ਇਹ ਮਤਲਬ ਇੱਕ ਉਲਝਾਵੇ ਜਿਹੇ 'ਚ ਤੁਰੇ ਫਿਰਦੇ ਹਾਂ।
ਸਰ ਜੀ। ਸਰ ਜੀ, ਮੈਂ ਤੁਹਾਨੂੰ ਇਹ ਉਸੇ ਪੁਆਇੰਟ 'ਤੇ ਹੀ ਦੱਸ ਰਿਹਾ ਸੀ ਵੀ ਸਾਡੇ ਮੇਰੇ ਕੋਲ ਵੀ ਇਹੀ ਅਕਾਊਂਟ ਹੈ ਵੀ ਸੌ ਤਰੇਹਠ ਬੰਦੇ ਆ ਉਸ ਖਾਤੇ ਦੇ ਵਿੱਚ।
ਹਾਂ ਹਾਂ ਖਾਤੇ 'ਚ, ਹਾਂ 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 ਹਾਂ
ਉਹਦੇ ਵਿੱਚੋਂ ਤੁਸੀਂ ਐਂ ਲਾ ਲਓ ਵੀ ਤਰੇਹਠ ਚੋਂ ਕੁਛ ਤਾਂ ਘਰ ਘੁਰ ਪਾਈ ਬੈਠੇ ਹੈਗੇ, ਉਹਨਾਂ ਨੂੰ ਲੋੜ ਨਹੀਂ ਪੈਂਦੀ, ਅਤੇ ਕੁਛ ਮਤਲਬ ਹੋਆ ਜੇ ਅਸੀਂ ਨੰਬਰ ਵੀ ਲਿਖਾਈਏ ਤਾਂ ਸਾਡਾ ਪੰਜ ਛੇ ਸੌ ਰੁਪਈਆ ਨੰਬਰਾਂ 'ਚ ਹੀ ਲੱਗ ਜਾਂਦਾ ਗਾ।
ਹੂੰ ਹੂੰ ਉਹ ਲੈਂਦਾ, ਹਾਂ ਹਾਂ ਬਿਲਕੁਲ ਹਾਂ। ਉੱਥੇ ਤੁਸੀਂ ਨਾ ਸਰਦਾਰ ਜੀ ਹੋਰ ਹੈ।
ਅਤੇ ਉਹ ਜੇ ਹੁਣ ਅਸੀਂ ਕੋਰਟ 'ਚ ਪਾਉਣੇ ਆ ਤਾਂ ਪਹਿਲਾਂ ਇੱਕ ਤਕਸੀਮ ਅਸੀਂ ਆਪਦੇ ਮਤਲਬ ਸਾਡੀ ਘਰੇਲੂ ਜ਼ਮੀਨ ਸੀ, ਇਹ ਬੈ ਵਾਲੀ ਜ਼ਮੀਨ ਦੀ ਗੱਲ ਕਰ ਰਿਹਾ ਮੈਂ ਹੁਣ, ਉਹ ਅਸੀਂ ਤਕਸੀਮ ਕਰਾ ਲਈ।
ਹਾਂ ਹੂੰ ਹੂੰ
ਉਹ ਵੀ ਵੈਸੇ ਸਾਡੀ ਕਮਿਸ਼ਨਰ ਸਾਹਿਬ ਦੇ ਜਾ ਕੇ ਹੋਈ, ਕਿਉਂਕਿ ਚਲੋ ਡਿਸਪਿਊਟ ਘਰਾਂ 'ਚੋਂ ਹੋ ਜਾਂਦਾ।
ਹੂੰ ਹੂੰ ਚਲੋ ਹੋ ਤਾਂ ਗਈ ਨਾ, ਮੁੱਕ ਤਾਂ ਗਿਆ।
ਮੁੱਕ ਕੇ ਗਿਆ ਜੀ, ਘੱਟੋ ਘੱਟ ਦਸ ਸਾਲ ਲੱਗ ਗਏ। ਜੇ ਮੈਂ ਹੁਣ ਉਹ ਕੇਸ ਛੇੜਦਾ
ਮੈਂ ਕਹਿੰਦਾ ਜੀ
ਕੋਈ ਕਾਨੂੰਨ ਹੀ ਹੋਵੇ ਜਿਹਨੂੰ
ਤਾਂ ਮੇਰੀ ਉਮਰ ਤਾਂ ਟੱਪ ਜੂਗੀ।
ਤੁਸੀਂ ਮੇਰੀ ਗੱਲ ਸੁਣ ਲਓ, ਮੈਂ ਇੱਕ ਗੱਲ ਕਰ
ਰੱਖੋ ਤਹਿਸੀਲਦਾਰ ਤੱਕ ਰੱਖੋ, ਅਧਿਕਾਰੀ ਨੇ ਕਹਾ ਹੋਵੇ ਤਹਿਸੀਲਦਾਰ ਤੱਕ ਹੀ ਰੱਖੇ, ਤਹਿਸੀਲ ਦਾ ਕਹਾ ਹਾਈ ਕੋਰਟ ਸੁਪਰੀਮ ਕੋਰਟ ਝਗੜੀ
ਸਰਕਾਰ ਨਹੀਂ ਇਹਦੇ ਵਿੱਚ ਕੋਈ ਸਹਿਯੋਗ ਦੇ ਰਹੀ।
ਤੁਸੀਂ ਮੇਰੀ
ਜਾਂਦੇ ਆ।
ਜੇ ਇਹ ਤਹਿਸੀਲਦਾਰ ਜਾਂ
ਗੱਲ ਮੇਰੀ ਗੱਲ ਸੁਣੋ,
ਵੀਹ ਸਾਲ ਮੇਰਾ ਪਿਓ ਝਗੜਿਆ, ਪੰਜ ਸਾਲ ਮੈਂ ਝਗੜਿਆ।
ਐਸ ਡੀ ਐਮ ਤੁਹਾਡੇ ਤੁਹਾਡੇ ਤੱਕ ਆ ਜੇ ਤਾਂ ਸਾਨੂੰ ਠੀਕ ਹੈ ਜੀ, ਤੁਹਾਡਾ ਫੈਸਲਾ ਮਤਲਬ ਉੱਥੇ ਹੀ ਨਿਬੜ ਜੇ,
ਆ ਜਾਓ ਆ ਜਾਓ ਅੱਗੇ ਆ ਜਾਓ ਸਰਦਾਰ ਜੀ, ਅੱਗੇ ਆ ਜਾਓ। ਮੇਰੀ ਗੱਲ ਸੁਣ ਲਓ, ਗੱਲ ਪਤਾ ਮੇਰੀ, ਪਹਿਲਾਂ ਮੇਰੀ ਗੱਲ ਸੁਣ ਲਓ ਨਾ, ਮੈਂ ਇੱਕ ਗੱਲ ਸੁਣ ਲਓ ਤੁਸੀਂ, ਮੇਰੀ ਗੱਲ ਸੁਣ ਲਓ ਤੁਸੀਂ। ਗੱਲ ਇਹ ਹੈ, ਕਾਨੂੰਨ ਜਿਹੜਾ ਉਹ ਬਾਹਰ ਜਾ ਕੇ ਆਪਾਂ ਕੁਛ ਨਹੀਂ ਕਰ ਸਕਦੇ, ਨਾ ਮੈਂ ਕਰ ਸਕਦਾ, ਤੁਸੀਂ ਕਰ ਸਕਦੇ ਨਾ।
ਕਰ ਨਹੀਂ ਸਕਦੇ ਜੀ।
ਵੇਖੋ ਹਰ ਬੰਦੇ ਨੂੰ ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ, ਮੰਨ ਲਓ ਵੀ ਤੁਸੀਂ ਤਕਸੀਮ ਦੀ ਗੱਲ ਹੈ ਵੀ ਤਹਿਸੀਲਦਾਰ ਤੱਕ ਨਾ ਰਹਿ ਜੇ, ਇਹੀ ਕਹਿੰਦੇ ਹੋ ਨਾ।
ਹਾਂਜੀ ਹਾਂਜੀ।
ਸਿਵਲ ਕੋਰਟਾਂ ਦੇ ਵਿੱਚ ਕੇਸ ਲੜਦੇ ਆ, ਇੱਕ ਬੰਦੇ ਤੇ ਉਲਟ ਹੋ ਜਾਂਦਾ ਹੈ, ਕੋਈ ਕਤਲ ਦਾ ਹੈ ਜਾਂ ਕੋਈ ਵੈਸੇ ਛੱਬੀ ਹੈ ਜਾਂ ਤਿੰਨ ਸੌ ਸੱਤ ਹੈ ਨਾ, ਆਪਾਂ ਸੋਚੀ ਵੀ ਉੱਥੋਂ ਤੱਕ ਉਹਦੀ ਸੁਪਰੀਮ ਕੋਰਟ ਤੋਂ ਨਾ ਭਲਾਈ। ਇਸੇ ਤਰ੍ਹਾਂ ਜਿਹੜੀਆਂ ਜ਼ਮੀਨਾਂ ਨੇ, ਹਰ ਬੰਦਾ ਆਪਾਂ ਲੋਕ ਇੰਨੀ ਨਹੀਂ ਵੱਟ ਤੋਂ ਮਰਲੇ ਮਰਲੇ ਥਾਂ ਤੋਂ ਤਾਂ ਲੜੀ ਜਾਂਦੇ ਆ, ਉਹਦੀਆਂ ਅਪੀਲਾਂ ਹੀ ਅਗਾਂਹ ਤੁਰੀ ਜਾਂਦੀਆਂ ਨੇ।
ਉਹਦੇ 'ਚ ਹੁਣ ਸਾਡੇ ਹੋਰ ਆ ਜੀ,
ਆਪਣੇ ਉਹ ਜਿਹੜਾ ਦੂਜੇ ਪਾਸੇ ਜਾਂਦਾ ਉਹ ਵੀ ਤਾਂ ਆਪਣਾ ਜ਼ਿਮੀਂਦਾਰ ਭਰਾ ਹੀ ਹੈ, ਉਹ ਕੋਈ ਦੂਜਾ ਤਾਂ ਹੈ ਕੋਈ ਨਹੀਂ, ਉਹ ਸੋਚਦਾ ਮੈਨੂੰ ਨਿਆਂ ਨਹੀਂ ਮਿਲਿਆ।
ਨਹੀਂ ਉਹਦੇ 'ਚ ਕੀ ਹੈ ਜੀ, ਹੁਣ ਸਾਡੇ ਬਜ਼ੁਰਗਾਂ ਨੇ ਜ਼ਮੀਨ ਲੈ ਲਈ, ਜ਼ਮੀਨ ਤਾਂ ਦੇਤੀ ਆਹ, ਜਦੋਂ ਨੰਬਰ ਦੇਖਦੇ ਆ ਉਹ ਨੰਬਰ ਦੂਸਰੇ ਲੋਟ ਹੁੰਦੇ ਆ।
ਨਹੀਂ ਨਹੀਂ, ਨਿਆਂ ਤਾਂ ਜਿਵੇਂ ਹੱਕ ਮੁਤਾਬਕ ਜਿਵੇਂ ਕਬਜ਼ਾ ਕਾਰਵਾਈ ਉਵੇਂ ਹੋ ਜੇ,
ਉਹ ਦੇਖੋ ਚਲੋ ਵੇਖੋ ਬਾਕੀ ਦਾ ਹਰ ਅਫਸਰ ਦਾ
ਹੁਣ ਸਾਡੇ ਕੋਲੇ ਕਬਜ਼ੇ ਤਾਂ ਹੋਰ ਹੈ, ਜ਼ਮੀਨਾਂ ਜਿਹੜੀਆਂ ਸਾਡੇ ਕਾਗਜ਼ਾਂ 'ਚ ਆ ਉਹ ਨਾ ਹੋਰ ਹੈ।
ਇਹ ਕਾਨੂੰਨ ਤਾਂ ਬਣੇ, ਜੇ ਕਾਨੂੰਨ ਬਣ ਜੇ ਤਾਂ ਵੀ ਤਹਿਸੀਲ ਦਾ ਤੱਕ ਜਾਂ ਹੋਰ ਥੋੜ੍ਹਾ ਜਿਹਾ ਬਹੁਤਾ ਹੋਵੇ ਤਾਂ ਸੁਪਰੀਮ ਕੋਰਟ ਤੋਂ ਤੁਰੇ ਫਿਰਦੇ, ਹਾਈ ਕੋਰਟ ਤਾਈਂ।
ਓਹੋ ਬਾਪੂ ਇਹ ਤਾਂ ਹੁਣ ਅਸੀਂ ਕੀ ਦੱਸੀਏ ਤੁਹਾਨੂੰ।
ਉਹ ਉਹ ਸਾਰੇ ਸਾਰੇ ਪੁਰਾਣੇ ਬਜ਼ੁਰਗਾਂ ਦੇ ਡਿਸਪਿਊਟ ਤਾਂ ਪੁਰਾਣੇ ਬਜ਼ੁਰਗਾਂ ਵਾਲੇ ਆ ਜੀ।
ਆਪਣੀ ਤਾਂ ਹੋ ਗਈ
ਦੇਖੋ ਮੈਂ ਕਹਿਣਾ ਵੀ ਚਲੋ
ਨਹੀਂ, ਆਪਣੀ ਤਾਂ ਹੋ ਗਈ, ਲੋਕਾਂ ਵਾਸਤੇ ਫਾਇਦਾ ਵੀ ਸੋਚਦਾ ਕੋਈ।
ਅੱਠ ਸੌ ਕਨਾਲ, ਲੋਕ ਤਾਂ ਗਰਦੌਰੀਆਂ
ਤੁਸੀਂ ਨਾ ਇਹਦਾ ਹੋਈ ਗੱਲ ਇਹ ਹੈ, ਤੁਸੀਂ ਨਾ ਇਹ ਜੇ ਵੇਖੋ ਆਪਾਂ ਨਿਰਾ ਪੂਰਾ ਇਸੇ ਕਰਕੇ ਛੱਡਤੀ ਹੈ ਨਾ ਵੀ
ਗਰਦੌਰੀਆਂ ਸਹੀ ਕਰਾ ਲੈਣ ਇੱਥੇ ਬਹਿ ਕੇ,
ਜਿੰਨੀ ਗਰਦੌਰ ਹੈ
ਆਪਾਂ ਇਹਨੂੰ ਕਰਾਈਏ ਨਾ,
ਉਨੇ ਹੀ ਫਾਇਦਾ।
ਬਾਈ, ਜੇ ਇਹਨੂੰ ਆਪਾਂ ਐਸ ਡੀ ਐਮ ਤਾਂ ਹੀ ਤਹਿਸੀਲਦਾਰ ਤਾਂ ਜਾਂ ਇੱਥੋਂ ਤੱਕ ਕਾਨੂੰਨ ਹੋਵੇ ਬਣਿਆ,
ਇਹਨੂੰ ਕਰਾਓ ਜ਼ਰੂਰ, ਜੇ ਸਹਿਮਤ ਹੋ ਜਾਓ ਵਧੀਆ, ਨਹੀਂ ਤਾਂ ਕੋਰਟ ਕਿਤੇ ਨਾ ਕਿਤੇ ਤਾਂ ਨਿਬੜੂ। ਤਾਂ ਦਸ ਸਾਲ ਦਾ ਤਾਂ ਮੁੱਕ ਗਿਆ ਨਾ।
ਨਹੀਂ, ਉਹ ਤਾਂ ਠੀਕ ਹੈ ਜੀ।
ਉੱਥੋਂ ਗਾਹਾਂ ਕਰਦਾ ਅਗਲਾ, ਉਦੋਂ ਗਾਹਾਂ ਕਰ ਦਿੰਦਾ।
ਵੈਸੇ ਹੁਣ ਤਾਂ ਕਬਜ਼ੇ ਤੇ ਹੀ ਕਰਤਾ ਵੀ ਜਿੱਥੇ ਜਿੱਥੇ ਕਿਸੇ ਦਾ ਕਬਜ਼ਾ।
ਜੇ ਐਸ ਡੀ ਐਮ ਤਾਂ ਇੱਥੋਂ ਤੱਕ ਹੀ ਰੱਖ ਦਿਓ, ਕਿੱਥੋਂ ਤੱਕ ਹੋਵੇ ਤਾਂ ਕਾਨੂੰਨ ਬਣਿਆ ਹੋਵੇ, ਫਿਰ ਤਾਂ ਹੋ ਜਾਈ ਤਕਸੀਮ, ਐਸੇ ਕਰਕੇ ਨਹੀਂ ਹੁੰਦੀ।
ਸਰਦਾਰ ਜੀ, ਮੈਂ ਕਾਨੂੰਨ ਦਾ ਘਾੜਾ ਨਹੀਂ, ਕਾਨੂੰਨ ਦਾ ਘਾੜੇ ਹੁੰਦੇ ਨੇ ਐਮ ਐਲ ਏ ਜਾਂ ਸੈਂਟਰ 'ਚ ਐਮ ਪੀ।
ਹਾਂਜੀ ਹਾਂਜੀ, ਐਮ ਐਲ ਏ ਤਾਂ ਸਾਡੇ ਜੀ ਦੋ ਹੋ ਗਏ, ਤੁਸੀਂ ਹੁਣ ਤੁਹਾਨੂੰ ਕਹਿਣ ਦੀ ਲੋੜ ਹੀ
ਐਮ ਐਲ ਏ ਹੈਗਾ ਬਾਈ ਤਾਂ ਉਹਨੂੰ ਉਹਨੂੰ ਪੁੱਛ ਲੈਂਦੇ ਆ ਇੱਥੇ ਹੁਣ। ਜੇ ਐਮ ਐਲ ਏ ਹੈਗਾ ਤਾਂ ਉਹਨੂੰ ਪੁੱਛ ਲੈਂਦੇ ਹਾਂ, ਸਾਨੂੰ ਤਾਂ ਸਵਾਲ ਹੀ
ਚਲੋ ਮੈਂ
ਨਹੀਂ ਪੈਣੀ।
ਕਰਨੇ ਆ।
ਮੈਂ ਇਹ ਗੱਲ ਨਹੀਂ ਕਹਿ ਸਕਦਾ, ਮੈਂ ਜਿਹੜਾ ਜਿਹੜਾ
ਨਹੀਂ, ਤੁਸੀਂ ਨਹੀਂ ਕਹਿ ਸਕਦੇ, ਅਸੀਂ ਤੁਹਾਨੂੰ ਦੱਸਦੇ ਹਾਂ ਵੀ ਸਾਡੇ ਤਾਂ ਦੋ ਹੋ ਗਏ, ਦੋਏ ਬਸ।
ਤਕਸੀਮ ਦਾ ਹੱਲ ਨਹੀਂ ਜੀ ਕੋਈ ਇਹ।
ਪਰ ਨਹੀਂ ਹੱਲ ਵੇਖੋ,
ਜੇ ਕਾਨੂੰਨ ਬਣ ਜੇ ਐਸ ਡੀ ਐਮ ਤਾਈਂ ਜਾਂ ਥੋੜ੍ਹਾ ਇੱਥੋਂ ਤੱਕ ਬਣ ਜੇ ਤਾਂ ਠੀਕ ਆ, ਅਗਲਾ ਗਾਹਾਂ ਕਰਦਾ ਚਾਲੀ ਚਾਲੀ ਸਾਲ ਤੁਰ ਜਾਂਦਾ, ਅਸੀਂ ਬੁੜੇ ਹੋ ਜਾਂਦੇ ਹਾਂ ਅਸੀਂ। ਆਹ ਬੱਚਾ ਪਾਣੀ 'ਚ ਮਰ ਗਏ ਸੀ ਕਰਦੇ ਕਰਦੇ, ਹੱਲ ਹੱਲਾਂ 'ਚ ਰੁੜ ਗਏ ਸੀ ਅਸੀਂ।
ਉਹ ਚਲੋ ਹੁਣ ਮੈਂ ਕਹਿਣਾ ਵੀ ਵੇਖੋ, ਚਲੋ ਸਾਰੇ ਸਾਰਿਆਂ ਦਾ ਤੇ ਨਹੀਂ ਵੀ ਹਾਈ ਕੋਰਟ ਤੱਕ
ਨਹੀਂ, ਠੀਕ ਹੈ ਜੀ, ਤੁਹਾਡਾ ਸੁਝਾਅ ਵਧੀਆ ਹੈ।
ਜੇ ਕੋਈ ਕਾਨੂੰਨ ਬਣਾਓ ਨਾ
ਸੁਝਾਅ ਨਹੀਂ,
ਜਾਣਾ ਹੈ, ਕੋਈ ਤਾਂ ਇੱਥੇ ਵੀ ਨਿਬੜੂਗਾ।
ਤਕਸੀਮ ਤਾਂ ਫੇਰ ਹੀ ਹੋਊ।
ਤੁਹਾਡਾ ਸੁਝਾਅ ਵਧੀਆ ਸਰ।
ਹਾਂ ਵੀ ਕਰਾਓ ਜ਼ਰੂਰ।
ਗੱਲ ਇਹ ਹੈ ਵੀ ਤਹਿਸੀਲਦਾਰ ਸਾਹਿਬ ਤੇ ਅਸੀਂ ਨਹੀਂ ਕਹਿੰਦੇ, ਅਸੀਂ ਕਹਿੰਦੇ ਆ ਵੀ ਇੱਕ ਥਾਂ ਹੋ ਸਕਦਾ ਹੈ ਕਿਸੇ ਅਫਸਰ ਦਾ ਹੋ ਜੇ ਤਾਂ ਤੁਹਾਡੇ ਤੱਕ ਤਾਂ ਆ ਕੇ ਨਿਬੜ ਨਹੀਂ ਨਿਬੜਦਾ।
ਹਾਂ ਹਾਂ ਚਲੋ ਹਾਂਜੀ,
ਉਹਦਾ ਸਾਰਿਆਂ ਦੇ ਛੁੱਟ ਲੂ ਵੱਧ ਵਾਲਾ ਤਾਂ ਗੱਲ ਤਾਂ ਇਹ ਆ ਵੀ ਪੂਰੇ ਜੀ ਵੀ ਹੋ ਜੇ
ਸਰ ਆਹ ਐਪਲੀਕੇਸ਼ਨ ਆ ਗਈ ਜਿਹੜੀ ਤੁਹਾਡੀ ਪਾਰਕ ਵਾਲੀ ਜਿਹੜੀ ਲਾਈਨ
ਕਾਹਦੇ ਬਾਰੇ? ਉਹ ਪਾਰਕ ਵਾਲੀ
ਪਾਰਕ ਵਾਲੀ ਜਿਹੜੀ ਲਾਈਨ ਹੈ ਜੀ।
ਆ।
ਪਾਰਕ ਵਾਲੀ ਹੈ
ਹਾਂਜੀ।
ਹਾਂਜੀ ਹਾਂਜੀ
ਇੱਕ, ਇਹਦੀ ਇਹਨੂੰ ਉਹਦੇ 'ਚ ਪਾਓ ਦੂਜੇ ਨੂੰ। ਆਪਾਂ ਇੱਥੇ ਕਿਹੜਾ ਲਾਇਆ ਸੀ?
ਕੰਪਲੇਂਟ।
ਹਾਂ ਹਾਂ ਅੱਗੇ ਨਾ ਇਹਨੂੰ ਇੱਕ ਤਾਂ ਉਹਦੇ ਤੇ ਅਪਲੋਡ ਪਾ ਦਿਓ।
ਇਹ ਨਹੀਂ ਜਰਮਨ ਜੋ ਦੇਣੀ। ਸਰਪੰਚ ਸਾਹਿਬ, ਇੱਕ ਬੇਨਤੀ ਤੁਹਾਡੇ ਮੂਹਰੇ, ਕੋਈ ਸਾਡੇ ਖੰਭੇ ਤਾਂ ਲਵਾਓ।
ਇਹ ਈਜੀ ਬੋਰਡ ਨੂੰ ਕੌਣ ਆਏ ਨੇ? ਤੁਸੀਂ ਹੋ ਕਾਕਾ? ਇਹਦਾ ਕੀ ਡਿਸੀਜਨ ਹੈ?
ਜਈ ਸਾਹਿਬ ਨੇ ਇਹ। ਸਰ, ਐਸਟੀਮੇਟ ਬਣਾ ਦਿਆਂਗੇ ਜਿਹਦਾ ਲਾਈਨ।
ਇਹ ਨਹੀਂ, ਇਹ ਇਹਨਾਂ ਨੇ ਇਹ ਆਨਲਾਈਨ ਪੋਰਟਲ ਤੇ ਪੈ ਜਾਣੀ ਹੈ ਔਰ ਇਹਨੂੰ ਸੀਐਮ ਸਾਹਿਬ ਲੈਵਲ ਤੇ ਇਹਨੂੰ ਲੁੱਕ ਲੁੱਕ ਆਫਟਰ ਲੁੱਕ ਆਫਟਰ ਹੋਣੀ ਹੈ ਇਹ, ਠੀਕ ਹੈ।
ਠੀਕ ਹੈ। ਮੇਰੀ ਗੱਲ ਇੱਕ ਮਿੰਟ ਖੜ ਜਾ। ਆ ਬਿਜਲੀ ਮਹਿਕਮੇ ਵਾਲੀ ਬਿਜਲੀ ਵਾਲੀ ਹੈ, ਬਿਜਲੀ ਵਾਲਿਆਂ ਨੇ ਗੱਲ ਕਰਨੀ ਹੈ।
ਸੈਕੰਡਲੀ ਗੱਲ ਇਹਦੇ 'ਚ ਆ ਗਈ, ਇਹਦੇ ਉੱਤੇ ਜਦੋਂ ਪੋਰਟਲ ਤੇ ਪੈਣੀ ਤੇ ਇਹਦਾ ਤੁਹਾਨੂੰ ਟਾਈਮ ਦੇਣਾ ਪੈਣਾ ਵੀ ਇਹਦਾ ਕਿੰਨੇ ਚਿਰ ਨਿਪਟਾਰਾ ਕਰਨਾ ਹੈ, ਠੀਕ ਹੈ।
ਕੋਲੀ ਆਪਣੇ ਠੀਕ ਹੈ।
ਆਹ ਲਓ ਫੜੋ ਇਹਨੂੰ, ਜੋ ਵੀ ਹੈਗਾ ਨਾ ਇਹਦਾ, ਇਹਨੂੰ ਪਵਾਓ, ਪੋਰਟਲ ਤੇ ਪਾ ਦਿਓ
ਸਰ, ਆਇਆ ਜੀ ਐਸਟੀਮੇਟ ਲਾ ਕੇ ਇਹਦਾ ਮਤਲਬ ਵੀ ਚਾਰਜ ਚਾਰਜਿੰਗ ਦਾ। ਹਾਂਜੀ ਹਾਂਜੀ
ਠੀਕ ਹੈ ਜੀ।
ਡਿਸੀਜਨ।
ਸਰ ਜੀ, ਮੇਰੀ ਬੇਨਤੀ, ਅਸੀਂ ਖੰਭੇ ਲਵਾਉਣੇ, ਸਾਡੇ ਘਰ ਨਾ ਲਾਈਟਾਂ ਤਾਰਾਂ ਉੱਤੇ ਲੰਘਦੀਆਂ, ਉਹ ਕੋਈ ਸੁਣਵਾਈ ਨਹੀਂ ਕਰਦੇ।
ਹਾਂ ਖੰਬੇ
ਅਰਜ਼ੀਆਂ ਵੀ ਦੋ ਵਾਰੀ ਦੇ
ਇਹ ਨਾ ਸਰ ਕੀ ਹੈ ਜੀ, ਸਾਡੇ ਪਿੰਡੋਂ ਬਾਹਰੋਂ ਬਾਹਰੋਂ ਨਾ ਸੱਤ ਅੱਠ ਦਸ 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 ਬਾਰਾਂ ਘਰ ਨੇ
ਆਹ ਲਿਖ ਕੇ ਦੇ ਦਿਓ, ਅੱਜ ਤੋਂ ਲਓ ਕਾਗਜ਼ ਆ ਹੁਣੇ ਲਿਖ ਕੇ ਦਿਓ
ਅਸੀਂ ਖੰਭ ਲੱਕੜ ਕੱਢ ਦਿੰਦੇ, ਉਹ ਫੇਰ ਡਿੱਗ ਪਾਦੀ ਆ ਜੀ।
ਬਸ। ਉਹ ਅਗਲੀ ਕਰਨ ਦੀ ਲੋੜ ਨਹੀਂ, ਤੁਸੀਂ ਇੰਨੀ ਗੱਲ ਕਰੋ ਨਾ, ਇੱਕ ਆ ਲਿਖ ਕੇ ਦਿਓ ਦੋ ਲਾਈਨਾਂ
ਉਹ ਉਹਦੇ। ਹਾਂ ਜੀ।
ਠੀਕ ਹੈ।
ਆਹ ਪਵਾਓ ਇਹ ਵੀ, ਇਹ ਤੇ ਇਹਨਾਂ ਦੀ ਰਿਪੋਰਟ ਕਰੋ, ਇਹਦੀ ਰਿਪੋਰਟ ਕਰੋ ਵੀ ਇੰਨੇ ਚਿਰ ਚ ਹੋਊਗਾ, ਤੁਸੀਂ ਉੱਤੇ ਪਵਾ ਦਿਓ।
ਠੀਕ ਹੈ ਜੀ।
ਹਾਂ ਠੀਕ।
ਹੋਰ ਸਰ
ਹੋਰ ਅੱਗੇ
ਅੱਗੇ ਉਹ ਜੱਟ।
ਅੱਜ ਮੈਂ ਉੱਧਰ ਗਿਆ ਨਹੀਂ, ਮੈਂ ਉਰੀ ਬੈਠਾ ਜੀ ਸਵੇਰੇ।
ਉਹ ਨਹੀਂ, ਅੱਜ ਅੱਜ ਉਹਨਾਂ ਨੇ ਇੱਥੇ ਨਹੀਂ ਆਉਣਾ, ਤਹਿਸੀਲਦਾਰ ਨਵਾਂ ਆਇਆ, ਠੀਕ ਹੈ। ਤੁਸੀਂ ਨਹੀਂ, ਉਹ ਨਾਇਬ ਸਾਹਿਬ ਤਾਂ ਵਿਚਾਰੇ ਰਿਵਾਰਡ ਹੋ ਗਏ ਨਾ, ਤੁਸੀਂ ਤਹਿਸੀਲਦਾਰ ਨਵਾਂ ਆ ਗਿਆ ਜਗਸੀਰ ਸਿੰਘ,
ਸਾਡੇ ਨਾਇਬ ਸਾਹਿਬ ਦੇ ਸੀਗੇ ਜੀ। ਹਾਂਜੀ ਹਾਂ।
ਹਾਂ, ਉਹ ਲੱਕੜ ਦਾ ਲਾ ਦਿੰਦੇ, ਫੇਰ ਡਿੱਗ ਪਾ
ਠੀਕ ਹੈ, ਉਹਨੂੰ ਭਾਵੇਂ ਕੱਲ੍ਹ ਮਿਲ ਲਿਓ, ਉਹਨੂੰ ਉਹਨੂੰ ਮਿਲ ਲਿਓ। ਥਾਣੇ ਵਾਲਿਆਂ ਨੂੰ ਕਹਿੰਦੇ ਆਪੇ ਕਾਰਵਾਈ ਕਰਨਗੇ। ਜਿਹੜੀ ਥਾਣੇ ਨੂੰ ਦਿੱਤੀ ਉਹ ਮੈਨੂੰ
ਉਹ ਕਹਿਣਗੇ ਜੀ,
ਪਰੇ ਨੂੰ ਸਾਡੇ
ਥਾਣੇ ਨੂੰ ਜਿਹੜੀ ਦਿੱਤੀ,
ਨਹੀਂ ਫਿਰ ਹਜੇ ਤੱਕ ਤਾਂ ਸੁਣੇ ਨਹੀਂ ਜੀ ਉਹਨਾਂ ਨੇ।
ਜਿਹੜੀ ਥਾਣੇ ਨੂੰ ਦਿੱਤੀ ਉਹਦੀ ਮੈਨੂੰ ਕਾਪੀ ਤੇ ਦੇ ਦਿਓ ਨਾ।
ਠੀਕ, ਉਹ ਮੈਂ ਭਜਾ ਦੇ ਦਫ਼ਤਰ ਭਜਾ ਦੇ ਸਵੇਰੇ।
ਕੀ ਹੈ, ਆਇਆ ਕਨੈਕਸ਼ਨ ਵਾਲਾ?
ਹਾਂ, ਸਾਡੇ ਕੋਲ ਫਲੱਸ਼ ਵਾਲੇ ਆਏ ਸੀ ਸਾਥੀ, ਉਹ ਅਰਜ਼ੀਆਂ ਲਿਖੀਆਂ
ਫੇਰ ਇਹਦੀ ਕਾਰਵਾਈ ਤੁਸੀਂ ਕਿੰਨੇ ਚ ਕਰ ਸਕਦੇ ਹੋ?
ਨਹੀਂ, ਅਸੀਂ ਭੇਜਤੀਆਂ ਜੀ ਆਨਲਾਈਨ।
ਕਿਹਨੂੰ ਭੇਜੀਆਂ ਨੇ? ਆਨਲਾਈਨ ਪਾਤੀਆਂ?
ਹਾਂ।
ਇਹਦਾ ਨਿਪਟਾਰਾ ਕਦੋਂ ਹੋਣਾ ਇਹਨਾਂ ਚੀਜ਼ਾਂ ਦਾ?
ਨਿਪਟਾਰਾ ਤਾਂ ਦੇਖੋ, ਦਫ਼ਤਰ ਅਸੀਂ ਭੇਜਦੇ ਹਾਂ ਇੱਕ ਵਾਰ।
ਨਹੀਂ, ਇਹ ਉਹ ਨੇ ਜਿਹੜੇ ਦੁਬਾਰਾ ਦੁਬਾਰਾ ਲੋਕ ਮੰਗ ਰਹੇ ਨੇ ਕਿ ਫਸਟ ਟਾਈਮ ਹੀ ਨੇ?
ਫਸਟ ਟਾਈਮ ਹੀ ਹੈ ਸਰ, ਦੁਬਾਰਾ ਤਾਂ ਮਿਲਦੀ ਨਹੀਂ ਸਰ ਜੀ।
ਉਹ ਬਥੇਰੇ ਨੇ ਕੱਲ ਨਾ।
ਉਹ ਨਹੀਂ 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 ਸਰ, ਉਹਦਾ ਅਸੀਂ ਅਸੀਂ ਨਹੀਂ, ਸਰਪੰਚ ਹੀ ਨਹੀਂ ਮੋਹਰ ਲਾਉਂਦਾ ਜੀ। ਇਹ ਅਸੀਂ ਇਹ ਗੱਲ ਕਲੀਅਰ ਹੈ ਜੀ।
ਚਲੋ ਤੁਸੀਂ ਨਹੀਂ ਲਾਉਂਦੇ, ਪਰ ਕੱਲ ਮੈਨੂੰ ਇੱਕ ਥਾਂ ਦੱਸੇ ਕੁਛ।
ਅਸੀਂ ਕੱਲੋ ਦੀ ਕੱਲੋ ਦੀ ਰਿਸਪੌਂਸਿਬਿਲਟੀ ਲੈ ਸਕਦੇ ਸਰ ਅਸੀਂ। ਹਾਂਜੀ, ਜਿੰਨਾ ਵੀ ਕੋਈ ਇੱਕ ਵਾਰ ਲਾ ਕੇ ਦੁਬਾਰਾ ਅਸੀਂ।
ਚਲੋ, ਇਹਨਾਂ ਨੂੰ ਪਹਿਲਾਂ ਮਿਲਿਆ ਹੀ ਨਹੀਂ ਹੈ।
ਹਾਂ, ਇਹਨਾਂ ਨੂੰ ਪਹਿਲਾਂ ਮੈਂ
ਇਹਦਾ ਨਿਪਟਾਰਾ ਕਦੋਂ ਤੱਕ ਹੋਏਗਾ? ਤੁਸੀਂ ਉਹਦੇ 'ਚ ਫਿਲ ਕੀਤਾ?
ਹਾਂ, ਨਹੀਂ ਨਹੀਂ, ਅਸੀਂ ਭੇਜਤਾ ਨਾ ਜੀ, ਹੁਣੀ ਦਫ਼ਤਰ ਭੇਜ ਕੇ ਹਟੇ ਹਾਂ।
ਹਾਂ,
ਅਤੇ ਉਹ ਕਹਿੰਦੇ ਵੀ ਔਨਲਾਈਨ ਭੇਜ ਦਿੰਦੇ ਨਿਪਟਾਰੇ ਬਾਰੇ।
ਨਹੀਂ, ਹੁਣ ਤੁਸੀਂ ਹੁਣ ਉਹ ਸੁਵਿਧਾ 'ਚ ਨਹੀਂ ਫਿਰ
ਨਹੀਂ ਇੱਥੇ ਨਹੀਂ, ਇਹ ਉੱਥੇ ਕਰਨਗੇ ਜੀ ਦਫ਼ਤਰ 'ਚ ਜੀ, ਸਾਡੇ ਸੁਭਾਅ 'ਚ।
ਨਹੀਂ, ਉੱਥੇ ਦਫ਼ਤਰ ਭੇਜੋ।
ਫਿਰ ਕੈਂਪ 'ਚ ਨਹੀਂ ਐਂਟਰਟੇਨ ਹੋਣੀ ਇਹ ਚੀਜ਼ ਤੁਹਾਡੀ?
ਨਹੀਂ, ਸਾਨੂੰ ਤਾਂ ਜਿੰਨਾ ਕੁ ਸਮਝਾਇਆ ਗਿਆ ਉਨਾ ਕੁ ਮੁਤਬਰ
ਇਹ ਮੁੰਡਾ ਨਾ ਜੀ ਇੱਥੇ ਵਾਟਰ ਬਾਕਸ 'ਚ ਸਾਡਾ ਪੰਚਾਇਤ ਵੱਲੋਂ ਮੁਲਾਜ਼ਮ ਹੈ ਜੀ।
ਮੈਂ ਤਾਂ ਪੰਪ ਆਪਰੇਟਰ ਹਾਂ।
ਇਹ ਦਫ਼ਤਰ 'ਚੋਂ ਆਏ ਹੋਏ ਮੁੰਡੇ ਜੀ ਉੱਧਰੋਂ ਕੋਈ।
ਨਹੀਂ, ਫਿਰ ਹੁਣ ਜਿਹੜੀ ਗੂਗਲ ਸ਼ੀਟ ਭਰਨੀ, ਇਹਨਾਂ ਦੀ ਐਪਲੀਕੇਸ਼ਨਾਂ ਆਈਆਂ, ਇਹ ਕਿਵੇਂ ਸ਼ੋਅ ਹੋਣਗੀਆਂ ਫਿਰ? ਆਹ ਸੱਤ ਆਈਆਂ ਤੁਹਾਡੀਆਂ,
ਨਹੀਂ, ਉਹ ਕਹਿੰਦੇ ਸੀ ਦਫ਼ਤਰ ਕਹਿੰਦੇ ਨਾ ਅਸੀਂ ਕਹਿੰਦੇ ਆਪਣੇ ਆਪ ਕਰ ਦਾਂਗੇ, ਤੁਸੀਂ ਇੱਕ ਵਾਰ ਮੇਰੇ ਕੋਲ ਫੋਟੋ ਭੇਜ ਦਿਓ। ਫਿਰ ਮੈਂ ਫੋਟੋ ਭੇਜਤੀ।
ਬਟ ਉਹਨਾਂ ਨੂੰ ਕਹਿ ਦਿਓ ਵੀ ਇਹਦੀ ਅਪਡੇਟ ਕਰ ਦੇਣ ਜਿਹੜੀ ਰਿਪੋਰਟ ਜਾਣੀ ਸ਼ਾਮ ਨੂੰ।
ਠੀਕ ਹੈ ਜੀ, ਉਹ ਕਹਿ ਠੀਕ।
ਠੀਕ,
ਆਓ ਸਰ, ਬੈਠੋ ਜੀ।
ਚਲੋ ਹੋਰ ਬਈ।
ਠੀਕ ਹੈ ਜੀ, ਦਰਵਾਜ਼ਾ ਜੀ ਗੁੱਡੀ ਤੇ ਗੁੱਡੀ ਦੀ ਗੁੱਡੀ ਦੀ ਲੱਤ ਕਰੈਂਕ ਹੋ ਗਈ ਇੱਥੋਂ ਜੀ,
ਹੈਂ ਹੂੰ
ਇਹਨਾਂ ਦੀ ਭੈਣ ਆ ਜੀ, ਉਹ ਅਧਰੰਗ ਹੋਇਆ ਹੋਇਆ ਜੀ ਉਹਨਾਂ ਦੀ ਭੈਣ ਨੂੰ ਜੀ।
ਤਰੀਕ ਵੀ ਦਰਵਾਜ਼ਾ ਜੀ।
ਹਾਂ,
ਉਹ ਦਰਵਾਜ਼ੇ 'ਚ ਹੀ ਬੈਠੇ ਜੀ, ਮੂਹਰੇ ਦਰਵਾਜ਼ਾ, ਇਹਨਾਂ ਦਾ ਦਰਵਾਜ਼ਾ ਗਿਰ ਗਿਆ ਸੀਗਾ ਜੀ।
ਫੇਰ
ਉਹਦੀ ਕੋਈ ਇਹਨਾਂ ਨੇ ਮਤਲਬ ਵੀ ਕਲੇਮ ਵਗੈਰਾ ਮਾੜਾ ਮੋਟਾ ਜਿਹਾ
ਹਾਂ, ਕੋਈ ਮਤਲਬ ਸਹਾਇਤਾ ਮਿਲ ਜੀ, ਮਤਲਬ ਮੈਂ ਅਰਜ਼ੀ ਲਿਖ ਕੇ ਦਿੱਤੀ ਸੀ।
ਕਰ ਕੰਮ ਕੀ ਕਰਦੇ ਤੁਸੀਂ?
ਹੈ ਤਾਂ ਜ਼ਿਮੀਂਦਾਰ।
ਖੇਤੀਬਾੜੀ ਕਰਦਾ ਜੀ, ਕਿੱਲਾ ਜ਼ਮੀਨ ਹੈ ਜੀ ਮੇਰੇ ਨਾਲ, ਕਿੱਲਾ ਹੀ ਹੈ ਮੇਰੇ ਕੋਲ। ਤੇ ਮੈਂ ਮੋਹਲ ਛੋਟੇ ਤੋਂ ਲਿਖ ਕੇ ਭੇਜੀ ਸੀ, ਹੋਏ ਪੰਜ ਮਹੀਨੇ ਜੀ। ਉਦੋਂ ਬਾਅਦ ਪਟਵਾਰੀ ਸਾਹਿਬ ਕਹਿੰਦੇ ਮੈਂ ਭੇਜਤੀ ਲਿਖ ਕੇ ਦੁਬਾਰੇ ਵਾਪਸ।
ਕਦੋਂ ਭੇਜੀ ਇਹਨਾਂ ਨੂੰ?
ਇਹਨਾਂ ਨੇ ਹੁਣੀ ਭੇਜੀ ਦਰਖਾਸਤ ਦਿੱਤੀ ਆਪਣੇ ਐਸ ਡੀ ਐਮ ਦੇ ਜੀ।
ਤੁਸੀਂ ਡੀ ਸਾਹਿਬ ਦੇ ਦਿੱਤੀ ਸੀ ਦਰਖਾਸਤ? ਬਸ
ਹਾਂ, ਮੈਡਮ ਨੂੰ ਫੜਾ ਗਿਆ ਸੀ ਮੈਂ ਵਾਪਸ ਚਾਰ ਪੰਜ ਮਹੀਨੇ।
ਰਸੀਦ ਪਤਾ ਕੁਛ ਕੋਈ ਜਾਂ ਤਾਂ ਕਾਪੀ ਕੂਪੀ ਹੋਵੇ ਸਾਨੂੰ ਦੱਸ ਦਿਓ, ਨਹੀਂ ਤੁਸੀਂ ਇਹਨੂੰ ਕੋਲ।
ਮੈਂ ਉਹ ਲਿਖਤੀ ਨਹੀਂ ਜੀ, ਉਹ ਰਸੀਦ ਤਾਂ ਤੋਂ ਜੀ ਮੈਂ ਹੋ ਗਏ ਪੰਜ ਚਾਰ ਪੰਜ ਮਹੀਨੇ ਦੀ ਗੱਲ ਹੈ ਜੀ। ਅੱਛਾ, ਤੇ ਮੈਡਮ ਚਲੀ ਗਈ।
ਚਲੋ ਤੁਸੀਂ ਇਹ ਜਿਹੜੀ ਦਫ਼ਤਰ ਦਿੱਤੀ ਨਾ, ਦਫ਼ਤਰ ਪਤਾ ਕਰਾ ਲਿਓ, ਆ ਜਾਇਓ ਕਿਸੇ ਦਿਨ।
ਔਰ ਮੈਂ ਮੈਡਮ।